ਬਸੀ ਪਠਾਣਾ ਪੁਲਿਸ ਦੇ ਹੱਥ ਉਦੋਂ ਵੱਡੀ ਸਫਲਤਾ ਲੱਗੀ ਜਦੋਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਹਦੂਦ ਅੰਦਰ ਵੱਖ-ਵੱਖ ਥਾਵਾਂ ਤੇ ਆਪਰੇਸ਼ਨ ਕੀਤੇ ਗਏ, ਜਿਸ ਵਿੱਚ ਦੋ ਵੱਖ-ਵੱਖ ਮਾਮਲਿਆਂ 'ਚ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਬਸੀ ਪਠਾਣਾ ਉਪ ਕਪਤਾਨ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਦੋ ਵਿਅਕਤੀਆਂ ਨੂੰ 2 ਕਿਲੋ ਅਫੀਮ ਤੇ 92 ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਗਿਆ। ਉਕਤ ਦੋਸ਼ੀਆਂ ਦੇ ਖਿਲਾਫ NDPS act ਤਹਿਤ ਮਾਮਲਾ ਦਰਜ ਕੀਤਾ ਗਿਆ ਅਤੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਇਹ ਜੀ ਮਾਨਯੋਗ ਸੀਐਮ ਸਾਹਿਬ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਅਤੇ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਨਸ਼ਿਆਂ ਦੇ ਵਿਰੁੱਧ ਜਿਹੜੀ ਪੰਜਾਬ ਪੁਲਿਸ ਮੁਹਿੰਮ ਚਲਾ ਰਹੀ ਹੈ, ਉਸ ਦੇ ਵਿੱਚ ਫਤਿਹਗੜ੍ਹ ਸਾਹਿਬ ਪੁਲਿਸ ਨੂੰ ਬੱਸੀ ਪਠਾਣਾ ਪੁਲਿਸ ਸਟੇਸ਼ਨ ਦੇ ਵਿੱਚ ਬਹੁਤ ਬੜੀ ਸਫਲਤਾ ਮਿਲੀ ਹੈ। ਕੱਲ੍ਹ 4 ਤਰੀਕ ਨੂੰ ਅਸੀਂ ਦੋ ਐਫਆਈਆਰ ਰਜਿਸਟਰ ਕੀਤੀਆਂ ਨੇ ਜੀ। ਇਹਦੇ ਵਿੱਚ ਪਹਿਲੀ ਜਿਹੜੀ ਐਫਆਈਆਰ ਹੈ ਸਾਡੀ 9/24 ਹੈ। ਇਹਦੇ ਵਿੱਚ ਪੁਲਿਸ ਪਾਰਟੀ ਨੂੰ ਰਾਤੀ 12 ਵੱਜ ਕੇ ਕਰੀਬ 10 ਮਿੰਟ ਦੇ ਉੱਤੇ ਇੱਕ ਸ਼ੱਕੀ ਮੋਟਰਸਾਈਕਲ ਦੇ ਉੱਤੇ ਇੱਕ ਵਿਅਕਤੀ ਮਿਲਿਆ ਸੀ। ਮੋਟਰਸਾਈਕਲ ਇਹ ਜਿਹੜਾ ਨਾਕਾ ਟੀ ਪੁਆਇੰਟ ਸ਼ਹੀਦਗੜ੍ਹ ਤੇ ਲੱਗਿਆ ਹੋਇਆ ਹੈ, ਉੱਥੇ ਉਹਨਾਂ ਨੇ ਰਾਉਂਡ ਅਪ ਕੀਤਾ ਤੇ ਬੰਦੇ ਦੇ ਕੋਲੋਂ, ਉਹਦੇ ਕੋਲ 2 ਕਿਲੋ ਅਫੀਮ ਜਿਹੜੀ ਹੈ ਉਹ ਬਰਾਮਦ ਹੋਈ ਹੈ। 9/24 ਇਹ ਐਫਆਈਆਰ ਦਿੱਤੀ ਗਈ ਹੈ ਜੀ। ਇਸ ਤੋਂ ਇਲਾਵਾ ਕੱਲ੍ਹ ਹੀ ਸ਼ਾਮ ਨੂੰ 10/24 ਐਫਆਈਆਰ ਰਜਿਸਟਰ ਕੀਤੀ ਗਈ ਹੈ, ਜਿਹਦੇ ਵਿੱਚ ਇੱਕ ਪੈਦਲ ਵਿਅਕਤੀ ਵੱਲੋਂ ਸ਼ੱਕੀ ਜਿਹੜਾ ਵਿਅਕਤੀ ਸਾਨੂੰ ਮਿਲਿਆ, ਰਾਉਂਡ ਅਪ ਕੀਤਾ, ਉਹਦੇ ਕੋਲੋਂ 92 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ।
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਪਰਚਾ ਸੀ?
ਪਹਿਲਾਂ
ਚੈੱਕ ਕਰਾਂ ਫਿਰੋਜ਼ਪੁਰ ਦਾ ਸਰ ਉਹ।
ਇਹ ਚੈੱਕ ਕਰ ਰਹੇ ਹਾਂ ਜੀ, ਪਹਿਲਾਂ ਪਰਚਾ ਇਹਨਾਂ ਦੇ ਉੱਤੇ ਕੋਈ ਹੈਗਾ ਤਾਂ ਉਹ ਚੈੱਕ ਕਰ ਰਹੇ ਹਾਂ।
ਟੋਟਲ ਕਿੰਨੇ ਬੰਦੇ ਸੀ ਤੇ ਟੋਟਲ ਕਿੰਨੀ ਬਰਾਮਦ ਹੋਈ ਆ?
ਇਹ ਜੀ ਟੋਟਲ ਮਤਲਬ ਦੋਨਾਂ ਕੇਸਾਂ ਦੇ ਵਿੱਚ ਇੱਕ ਇੱਕ ਦੋਸ਼ੀ ਹੈ ਜੋ ਅਸੀਂ ਰਾਉਂਡ ਅਪ ਕੀਤਾ ਹੈਗਾ। ਜੋ ਪਹਿਲਾ ਮੁਕੱਦਮਾ ਹੈ 9/24, ਇਹਦੇ ਵਿੱਚ ਹਰਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਨਛੱਤਰ ਸਿੰਘ ਹੈ ਜੀ, ਮੰਡੀ ਗੋਬਿੰਦਗੜ੍ਹ ਦਾ ਰਹਿਣ ਵਾਲਾ ਹੈ। ਇਹ ਅਸੀਂ ਰਾਉਂਡ ਅਪ ਕੀਤਾ, ਇਹਦੇ ਕੋਲੋਂ 2 ਕਿਲੋ ਅਫੀਮ ਮਿਲੀ ਹੈ ਜੀ। ਤੇ ਜਿਹੜਾ ਦੂਸਰਾ ਮੁਕੱਦਮਾ ਹੈ, ਕੇਤਨ ਸ਼ਰਮਾ ਪੁੱਤਰ ਕਰਨ ਹੈ, ਇਹ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ, ਇਹਦੇ ਕੋਲ 92 ਗ੍ਰਾਮ ਹੈਰੋਇਨ ਮਿਲੀ ਹੈ ਜੀ।
ਤੇ ਕੀ ਕੀ ਸਾਹਮਣੇ ਆਇਆ ਕਿ ਇਹ ਕਿਸ ਪਰਪਸ ਲਈ ਲਿਆਂਦੇ ਸੀਗੇ 2 ਕਿਲੋ ਜਿਹੜੀ ਤੁਹਾਡੀ ਵੱਡੀ ਹੈ?
ਇਹ ਜੀ ਮੁੱਢਲੀ ਤਫਤੀਸ਼ ਤੋਂ ਤਾਂ ਇਹੀ ਹੈ ਵੀ ਵੇਚਣ ਵਾਸਤੇ ਲੈ ਕੇ ਆਂਦੇ ਸੀ, ਬਾਕੀ ਅਸੀਂ ਹਜੇ ਤਫਤੀਸ਼ ਇਹਦੀ ਕਰ ਰਹੇ ਹਾਂ। ਜੋ ਵੀ ਅੱਗੇ ਇਹਦੀ ਫਾਈਂਡਿੰਗਸ ਆਉਣਗੀਆਂ, ਤੁਹਾਡੇ ਨਾਲ ਅਸੀਂ ਸ਼ੇਅਰ ਕਰ ਦੇਵਾਂਗੇ।
ਉਹ ਗ੍ਰਿਫਤਾਰੀ ਹੋ ਗਈ?
ਹਾਂਜੀ, ਗ੍ਰਿਫਤਾਰੀ ਇਹਨਾਂ ਦੋ ਬੰਦਿਆਂ ਦੀ ਹੋ ਗਈ।